ਚਾਚਾ ਜੀ ਤੁਰੇ ਆਉਂਦੇ ਨੇ ਸਾਈਕਲ ਤੇ। ਆ ਜਾਓ ਚਾਚਾ, ਕੀ ਹਾਲ ਹੈ?
ਬਸ ਠੀਕ ਹੈ ਜੀ।
ਬੜੇ ਸੋਹਣੇ ਲੱਗ ਰਹੇ ਤੁਸੀਂ।
ਹਾਂਜੀ।
ਹੈਂ? ਆਹ ਕਿਆ ਰੱਖਿਆ ਹੋਇਆ?
ਇਹ ਪੀਣਾ ਹੈ।
ਆਹ ਸਬਜ਼ੀ ਭਾਜੀ?
ਹਾਂ ਜੀ।
ਆਹ ਪੀਣਾ ਨਾਲ। ਆ ਜਾਓ ਅੱਗੇ ਨੂੰ, ਇੱਥੇ ਨੂੰ ਗੱਲ ਕਰੀਏ ਥੋੜ੍ਹੀ ਜਿਹੀ। ਆਹ ਦੇਖੋ ਜੀ। ਚਾਚਾ, ਕੀ ਨਾਂ ਕੀ ਹੈ?
ਕਰਮ ਸਿੰਘ ਹੈ ਜੀ।
ਕਰਮ ਸਿੰਘ?
ਹਾਂ।
ਹੈਂ, ਬੜਾ ਵਧੀਆ ਨਾਂ ਤੁਹਾਡਾ ਤਾਂ। ਹੈਂ, ਉਮਰ ਕਿੰਨੀ ਹੋ ਗਈ?
ਉਮਰ ਜੀ 65 ਸਾਲ।
65 ਸਾਲ? ਘੱਟ ਦੱਸ ਰਹੇ ਹੋ ਤੁਸੀਂ।
ਨਹੀਂ, 65 ਜੀ।
65 ਹੈ?
65 ਸਾਲ ਜੀ।
ਅੱਛਾ, ਆਹ ਕਿਆ ਕਬੀਲਦਾਰੀ ਚੱਕੀ ਫਿਰਦੇ ਆ? ਇਹ ਤੋੜ ਕੇ ਲਿਆਂਦੇ ਕਿ ਖਰੀਦ ਕੇ ਲਿਆਂਦੇ?
ਨਹੀਂ ਜੀ, ਪੁਰਖਾਲੀ ਤੇ ਲਿਆਏ ਸਬਜ਼ੀ ਭਾਜੀ।
ਪੁਰਖਾਲੀ ਤੇ?
ਹਾਂ ਜੀ।
ਇੰਨੀ ਦੂਰ ਤੇ ਆ ਗਏ?
ਹਾਂ ਜੀ।
ਸਾਈਕਲ ਪਰੇ?
ਹਾਂ ਜੀ। ਪਿੰਡ ਤਾਂ ਮੇਰਾ ਹਰੀਪੁਰ ਹੈ ਜੀ।
ਅੱਛਾ, ਆਹ ਪਿੱਛੇ ਪੀਣਾ ਰੱਖਿਆ ਹੋਇਆ ਹੈ?
ਅੱਛਾ, ਪੀਣਾ ਛੱਡ ਕੇ ਗਿਆ ਸੀ।
ਪਿੰਡ ਹਰੀਪੁਰ ਆ ਤੁਹਾਡਾ?
ਪਿੰਡ ਮੇਰਾ ਹਰੀਪੁਰ ਹੈ ਜੀ।
ਇਹ ਕਿੱਥੇ ਤੇ ਪਿਆ ਹੈ ਪੀਣਾ?
ਇਹ ਉਰੇ ਖੇੜੀ ਛੱਡਿਆ ਪਿਆ ਜੀ।
ਅੱਛਾ, ਚੱਕੀ ਇੱਥੇ ਹੈ?
ਹਾਂ ਜੀ।
ਹਰੀਪੁਰ ਨਹੀਂ ਹੈ ਚੱਕੀ?
ਨਹੀਂ, ਚੱਕੀ ਤਾਂ ਹਰੀਪੁਰ ਹੈਗੀ ਜੀ।
ਹਾਂ, ਅੱਛਾ।
ਇਹ ਕਿਸੇ ਦਾ ਹੀ ਹੈ ਜੀ ਪੀਣਾ।
ਕਿਸੇ ਦਾ ਪੀਣਾ ਹੈ।
ਹਾਂ ਜੀ, ਪਿੰਡ ਤਾਂ ਮੇਰਾ ਹਰੀਪੁਰ ਹੈ।
ਪਿੰਡ ਤੁਹਾਡਾ ਹਰੀਪੁਰ ਹੈ। ਬਹੁਤ ਵਧੀਆ, ਸਾਈਕਲ ਤੁਸੀਂ ਬੜਾ ਵਧੀਆ ਰੱਖਿਆ ਹੋਇਆ, ਚਲਾਉਂਦੇ ਆ ਸਾਈਕਲ, ਹੈਂ?
ਹਾਂ ਜੀ।
ਕਿੱਦਾਂ ਚਲਾਉਂਦੇ, ਦਿਖਾਇਓ ਜਰਾ ਮੈਨੂੰ ਉੱਥੇ ਤੱਕ ਆ ਕੇ। ਚਲਾਓ।
ਨਹੀਂ ਚਲਾਓ।
ਆ ਜਾਓ, ਆ ਜਾਓ, ਚਲਾਓ, ਚਲਾਓ।
ਨਹੀਂ ਜੀ, ਉੱਪਰ ਤਾਂ ਚੜ੍ਹ।
ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ।
ਨਹੀਂ ਜੀ, ਨਹੀਂ, ਉੱਪਰ ਨਹੀਂ ਚੜ੍ਹਨਾ।
ਹੈਂ?
ਉੱਥੇ ਸੌਦਾ ਚੱਲੇਗਾ ਇੱਕ ਹੋਰ ਜੀ।
ਉੱਥੇ ਆ ਕੇ ਫੇਰ ਰੋਕ ਲੈਂਗੇ।
ਨਾ, ਕੋਈ ਨਹੀਂ।
ਚਲਾਉਣਾ ਆਉਂਦਾ ਨਹੀਂ ਤੁਹਾਨੂੰ ਫਿਰ? ਚਾਚਾ, ਸਾਈਕਲ ਆਉਂਦਾ ਨਹੀਂ ਤੈਨੂੰ? ਨਹੀਂ ਆਉਂਦਾ। ਆਉਂਦਾ ਹੁੰਦਾ ਫਿਰ ਤੁਸੀਂ ਚਲਾ ਕੇ ਦਿਖਾ ਦੇਣਾ ਤਾ।
ਨਹੀਂ ਜੀ, ਪਿੰਡ ਤਾਂ ਮੇਰਾ ਹਰੀਪੁਰ ਹੈ ਜੀ। ਕੰਮ ਤਾਂ ਬਾ ਘਰਾਂ ਹੀ ਰਹਿੰਦੇ ਜੀ ਵਿਹਲੇ।
ਅੱਛਾ, ਨਿਆਣੇ ਨਿੱਕੇ?
ਉਹ ਮੁੰਡਾ ਮੇਰਾ ਵਿਆਹਿਆ ਵਾ ਜੀ।
ਅੱਛਾ।
ਬਾਕੀ ਚਾਰ ਪੋਤੀ ਹੈ ਉਹਦੇ ਕੋਲ।
ਅੱਛਾ।
ਹਾਂ ਜੀ, ਉਹ ਪੜ੍ਹਨ ਜਾਂਦੇ ਸਕੂਲ ਹਰੀਪੁਰ।
ਅੱਛਾ, ਅੱਛਾ। ਤੁਸੀਂ ਆਹ ਕਬੀਲਦਾਰੀਆਂ ਕਰਦੇ ਆ?
ਹਾਂ ਜੀ।
ਸਾਈਕਲ ਚਲਾਉਂਦੇ ਆ?
ਸਾਈਕਲ।
ਸਵੇਰੇ ਕਿੰਨੇ ਵਜੇ ਉੱਠਦੇ ਆ?
ਸਵੇਰੇ ਤਾਂ ਜੀ 8, 7 ਵਜੇ, 8 ਵਜੇ ਹੋ ਗਏ।
8 ਵਜੇ? ਲੈ, 8 ਵਜੇ ਨੂੰ ਤਾਂ ਲੋਕੀ ਮੋਰਿੰਡੇ ਪਹੁੰਚ ਜਾਂਦੇ ਆ।
ਹਾਂ ਜੀ।
ਫਿਰ ਤੁਸੀਂ 8 ਵਜੇ ਉੱਠਦੇ ਆ?
ਹਾਂ ਜੀ।
ਕਾਹਤੇ ਇੰਨੀ ਲੇਟ ਕਾਹਤੇ?
ਬਸ ਲੇਟ ਜੀ, ਮੈਂ ਛੜਾ ਬੰਦਾ ਹੈ ਜੀ।
ਅੱਛਾ।
ਹਾਂ ਜੀ।
ਤੇ ਛੜੇ ਬੰਦੇ ਨੂੰ ਕਿਆ?
ਘਰ ਵਾਲੀ ਮਰ ਲਈ ਸੀ ਜੀ ਕਦੀ।
ਅੱਛਾ।
ਬਸ ਹੁਣ ਤੁਹਾਨੂੰ ਪਤਾ ਹੀ ਹੈ, ਮੁੰਡਾ ਰੋਟੀ ਪਾਣੀ ਦੇਈ ਜਾਂਦਾ।
ਅੱਛਾ, ਤੁਸੀਂ ਫਿਰ ਆਰਾਮ ਨਾਲ ਉੱਠਦੇ ਆ?
ਹਾਂ।
ਮੌਜ ਕਰਦੇ ਆ ਮਤਲਬ।
ਹਾਂ ਜੀ।
8 ਵਜੇ ਉੱਠਦੇ ਆ?
ਹਾਂ ਜੀ।
ਵਾਹ ਜੀ ਵਾਹ। ਹੈਂ? ਅੱਛਾ, ਨਾਮ ਕਿਆ ਦੱਸਿਆ?
ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ ਹੈ?
ਹਾਂ ਜੀ।
ਕਰਮ ਸਿੰਘ ਜੀ, ਹਰੀਪੁਰ ਤੁਹਾਡਾ ਪਿੰਡ ਹੈ। ਅੱਜ ਐਕਣੇ ਜਾਣਾ ਹੁਣ ਹਰੀਪੁਰ?
ਹਾਂ ਜੀ, ਤੁਰ ਕੇ ਲੰਘ ਜਾਣਾ।
ਤੁਰ ਕੇ ਲੰਘ ਜਾਣਾ।
ਤੁਰ ਕੇ ਹੀ।
ਚਲ ਚੰਗਾ ਚਾਚਾ ਫਿਰ।
ਚੰਗਾ ਜੀ।
ਸਤਿ ਸ੍ਰੀ ਅਕਾਲ।